ਘੈਂਟ ਜਿਹੇ Vlog ਦੇ ਵਿੱਚ, ਸਿੱਖਾਂ ਵਾਲੀ ਬੀੜ ਦੇ ਵਿੱਚ ਚੱਲੇ, ਜੰਗਲ ਦੇ ਵਿੱਚ ਪੂਰੀ ਆਪਣੀ ਟੀਮ ਨਾਲ ਸੁੱਖਾ ਸਾਨੂੰ ਲੈ ਕੇ ਚੱਲਿਆ। ਤੇ ਆਪਾਂ ਚੱਲੇ ਆ ਜੀ ਅੰਦਰ ਬਾਗ ਉਹਦੇ ਜੰਗਲ ਦੇ।
ਚੱਲ।
ਤੇ ਵੇਖਦੇ ਆ, ਆ ਇੱਧਰ ਜਾਂਦਾ ਰਸਤਾ।
ਚੱਪਲ ਨੂੰ ਮੁੜ।
ਕੋਈ ਨਹੀਂ ਕੋ ਕਹਿੰਦਾ ਤੁਹਾਨੂੰ ਯਾਰ, ਇਹ ਤਾਂ ਊਂ ਰਸਤੇ ਦਾ ਆਪਦਾ ਇਹਦਾ ਇਹਨਾਂ ਨੇ ਬੰਦ।
ਡਾਕਟਰ ਖੋਲ੍ਹਣ ਚੱਲਿਆ ਗੇਟ।
ਨਹੀਂ ਯਾਰ, ਉਹ ਤਾਂ ਠੱਲ ਕੇ ਅੰਦਰ ਵੜ ਜਾਂਗੇ।
ਆਪਾਂ ਤਾਂ ਜੀ ਸਿਰਫ ਸਿਰਫ ਅੰਦਰ ਜੰਗਲ ਵੇਖਣ ਜਾਣੇ ਆ।
ਸ਼ੇਰ ਵੀ ਹੋਊਗਾ ਪੱਕਾ।
ਬਈ ਇੱਥੇ ਬਹੁਤ ਕੁਛ ਹੈ, ਕਹਿੰਦੇ ਛੋਟਾ ਜਿਹਾ।
ਇਹ ਹਿਰਨ ਆ ਨਾ ਆ ਜਾਂਦੇ ਕਿ ਜਿਵੇਂ ਜਾਂ ਆਹ ਰੋਜ਼ ਉਹਨਾਂ ਨੂੰ
ਕਿਸੇ ਪਸ਼ੂ ਦੀ ਖੋਪੜੀ ਆ ਬਈ।
ਸਿੰਗ ਲੱਗੇ ਨਾਲ ਉੱਤੇ ਵੇਖ।
ਹਾਂ।
ਬਾਈ ਜੀ, ਇੱਥੇ ਹੋਰ
ਉਹ ਫਿਰਦਾ, ਉਹ ਫਿਰਦਾ, ਉਹ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਸਾਰੀ ਪਿਆਰੀ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਆਪਣੇ ਘਰ ਪਰਿਵਾਰ ਵਿੱਚ ਠੀਕ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡੇ ਅੱਜ ਦੇ ਆਪਣੇ ਨਵੇਂ ਘੈਂਟ ਜਿਹੇ Vlog ਦੇ ਵਿੱਚ। ਸਿੱਖਾਂ ਵਾਲੀ ਬੀੜ ਦੇ ਵਿੱਚ ਚੱਲੇ, ਜੰਗਲ ਦੇ ਵਿੱਚ ਪੂਰੀ ਆਪਣੀ ਟੀਮ ਨਾਲ ਸੁੱਖਾ ਸਾਨੂੰ ਲੈ ਕੇ ਚੱਲਿਆ। ਤੇ ਅੱਗੇ ਆਪਾਂ ਜਾਂਦੇ ਆ ਤੇ ਜੁੜੇ ਰਹੋ ਜੀ Vlog ਦੇ ਨਾਲ। ਦੇਖਦੇ ਹਾਂ ਅੰਦਰ ਜੰਗਲ ਦੇ ਵਿੱਚ ਕੀ ਕੁਛ ਹੈਗਾ ਤੇ ਆਜੋ ਤੁਹਾਨੂੰ ਲੈ ਚੱਲੀਏ ਜੰਗਲ ਦੇ ਵਿੱਚ।
ਇੱਕ ਮਿੰਟ ਵੀਰੇ, ਇੱਕ ਮਿੰਟ।
ਟੱਪ ਜਾ ਵੀਰੇ, ਟੱਪ ਜਾ, ਟੱਪ ਜਾ।
ਬਾਈ, ਚੁੰਨੀ ਅੜੂਗੀ।
ਇੱਥੋਂ ਕਿੱਧਰ ਨੂੰ ਜਾਣਾ ਸੁੱਖੇ, ਦੱਸ?
ਉਹ ਵੇ ਉੱਥੋਂ ਮੁੜਨਾ।
ਕਿੱਥੋਂ? ਗੱਡੀ ਜਾ ਵੜੂਗੀ ਅੰਦਰ?
ਹਾਂ।
ਕਿੱਥੋਂ? ਇੱਥੋਂ?
ਨਹੀਂ, ਅੰਦਰ ਨਹੀਂ ਜਾਣੀ ਗੱਡੀ। ਤੈਨੂੰ ਮੈਂ ਲੈ ਜਾਂਦਾ, ਚੱਲ ਮੋੜ ਤਾਂ ਸਹੀ। ਗਾਂਹ ਚੱਲ, ਅੱਗੇ ਚੱਲ, ਤੁਰੇ ਚੱਲ, ਤੁਰੇ ਚੱਲ। ਆ ਚੱਠਿਆਂ ਤੋਂ ਬਸ ਮੋੜ ਦੇ।
ਜੰਗਲ ਦਾ।
ਚੱਲ, ਮਾੜੇ ਖਿੱਚ ਲੈ ਗੱਡੀ।
ਇੱਥੋਂ ਆਹ ਖੜਾ ਬਾਈ ਪ੍ਰਧਾਨ।
ਮੋੜ, ਮੋੜ, ਮੋੜ।
ਪੁੱਛਦੇ ਆਂ ਇੱਕ ਮਿੰਟ, ਲੈ ਬੰਦ ਕੀਤਾ।
ਬੰਦ ਹੋਇਆ ਪਿਆ।
ਹੋਰ।
ਬਈ ਬੰਦ ਕਰਤਾ ਰਸਤਾ। ਯਾਰ, ਜੰਗਲ ਵੇਖ ਕੇ ਆਉਣਾ ਸੀ।
ਪੁੱਛ।
ਅਗਲਾ ਖੁੱਲ੍ਹਾ? ਉਹ ਵੈਸੇ ਮਾਹੌਲ ਵੇਖ ਕੇ ਆਉਣਾ ਅੰਦਰ। ਅਗਲਾ ਖੁੱਲ੍ਹਾ ਰਸਤਾ? ਅਗਲਾ ਰਸਤਾ ਖੁੱਲ੍ਹਾ ਜਿਹੜਾ ਉੱਤੋਂ ਦੀ ਜਾਂਦਾ ਅੱਗੇ? ਚੱਲ ਅੱਗੇ ਚੱਲ।
ਉਹ ਤਾਂ ਖੁੱਲ੍ਹਾ ਹੀ ਹੋਊਗਾ। ਬਾਬੇ ਵਾਲਾ?
ਨਹੀਂ, ਨਹੀਂ, ਹੋਰ ਹੈ। ਉਹ ਯਾਰ, ਕੀ ਹੋ ਗਿਆ? ਸਿੱਧੇ ਚੱਲ।
ਇਹ ਰਸਤਾ ਹੈਗਾ ਜੀ ਬੰਦ ਤੇ ਆਪਾਂ ਦੇਖਦੇ ਆਂ, ਚੂਜ਼ ਕਰਦੇ ਆਂ ਅਗਲਾ ਰਸਤਾ। ਆ ਜੰਗਲ ਆ ਸਾਰਾ ਬਣਿਆ ਤਣਿਆ, ਇੱਧਰ ਵੀ ਜੰਗਲ ਆ ਤੇ ਇੱਧਰ ਵੀ ਜੰਗਲ ਆ। ਸੋ ਦੇਖਦੇ ਆਂ ਵੀ ਕਿਸ ਤਰ੍ਹਾਂ ਦਾ ਮਾਹੌਲ ਆ। ਬਾਬਾ ਜੀ ਦਾ ਝੰਡਾ, ਜੈ ਬਾਬਾ ਜੀ। ਆ ਸਾਰਾ ਜੰਗਲ ਹੀ ਵੇਖੋ ਤੁਸੀਂ। ਸਿੱਖਾਂ ਵਾਲਾ ਬੀੜ ਕਹਿੰਦੇ ਜੀ ਇਹਨੂੰ, ਸੁੱਖਾ ਜੀ?
ਹਾਂਜੀ ਬਾਈ, ਹਾਂਜੀ। ਇੱਥੇ ਬਾਬਾ ਜੀ ਦੀ ਦਾਰੂ ਚੜ੍ਹਦੀ ਆ, ਬਾਕੀ ਪੰਜਾਂ ਚਾਰਾਂ ਪੰਜਾਂ ਚਾਰਾਂ।
ਆਹ ਰਸਤਾ? ਆਹ ਰਸਤਾ?
ਪੰਜਾਂ ਚਾਰਾਂ।
ਇੱਕ ਆਹ ਰਸਤਾ ਵੀ ਹੈਗਾ।
ਨਹੀਂ, ਨਹੀਂ, ਇੱਧਰ ਗੱਡੀ ਨਹੀਂ ਵੜਨੀ ਬਈ।
ਗੱਡੀ ਦਾ ਰਸਤਾ ਹੈਗਾ ਮੇਰੇ ਹਿਸਾਬ ਨਾਲ ਯਾਰ।
ਵੀਰੇ, ਨਹੀਂ, ਅੰਦਰ ਨਹੀਂ ਜਾਣੀ, ਪੈਂਚਰ ਕਰ ਲਾਂਗੇ।
ਅੱਛਾ, ਬੜਾ ਵੱਡਾ ਬੀੜ ਆ ਯਾਰ ਹਨਾ।
ਬਹੁਤ ਵੱਡਾ ਬਈ ਆ ਬਾਗ ਆ ਸਾਰਾ, ਘੱਟੋ ਘੱਟ 200 ਕਿੱਲੇ ਚ ਬਾਗ।
ਅੱਛਾ, ਇਹ ਇਕੱਲਾ ਜਾਮਣਾ ਹੀ ਆ ਕਿ ਹੋਰ ਵੀ ਕੁਛ ਹੈਗਾ ਜੀ?
ਇਹ ਬਸ ਸਾਰੇ ਕਾਹੇ ਦਾ ਹੀ ਆ, ਜਾਂ ਆਪਣਾ ਕੀ ਹੋਰ ਕੋਈ ਮਾਲ।
ਅੱਛਾ, ਕਿੱਕਰਾਂ ਦਾ ਬਾਗ ਆ ਇਹ।
ਨਹੀਂ ਨਹੀਂ, ਬੜਾ ਕੁਛ ਆ ਯਾਰ, ਮਰੂਦਾਂ ਤੋਂ ਲੈ ਕੇ ਸਾਰਾ ਕੁਛ ਹੀ ਆ।
ਅੱਛਾ,
ਇਹ ਰਾਜੇ ਵੇਲੇ ਦਾ ਵੀਰੇ।
ਇਹ ਰਾਜੇ ਦਾ ਹੀ ਸਾਰਾ ਕੁਛ।
ਨਹੀਂ ਇਹਦੇ ਚ ਹੁਣ ਇੱਧਰ ਜਿੱਧਰ ਆਪਾਂ ਚੱਲੇ ਇੱਧਰ ਕੀ ਕੁਛ ਹੈਗਾ?
ਇਹ ਤੇ ਨਾ ਚੱਲ ਉਧਰ ਨੂੰ ਵਿਖਾਉਣਾ।
ਕਿੰਨੇ ਸਾਲ ਹੋ ਗਏ ਤੇਰੇ ਹਿਸਾਬ ਨਾਲ?
ਕੋਈ ਹੀ 100 ਸਾਲ ਜਦੋਂ ਦਾ ਰਾਜੇ
ਇਹ ਤਾਂ ਬਹੁਤ ਆ।
ਨਹੀਂ ਇੱਥੇ ਕੋਈ ਰੋਕਦੇ ਤਾਂ ਨਹੀਂ ਆਪਾਂ ਨੂੰ, ਕੋਈ ਫੌਜ ਕੋਈ ਪੁਲਿਸ?
ਮਹਾਰਾਜ
ਉਹ ਨਹੀਂ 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 ਨਹੀਂ, ਤੂੰ ਐਂ ਕਰ, ਇਹ ਤਾਂ ਰਸਤਾ ਜਾਂਦਾ ਅੰਦਰ ਬਾਬਾ ਜੀ ਦੇ
ਆਹ ਰਸਤਾ ਕਰਨਾ ਤੂੰ?
ਇਹ ਬਾਬਾ ਜੀ ਦਰਬਾਰ ਜਾਂਦਾ।
ਹਾਂ ਹਾਂ,
ਜਗ੍ਹਾ ਦੇ, ਉਹ ਰਸਤਾ ਜਾਊਗਾ ਬਾਹਰ ਬਾਹਰ। ਆ ਵੇਖ ਅੱਗੋਂ ਮੁੜਦਾ
ਆਪਾਂ ਚੱਲੇ ਆ ਜੀ ਅੰਦਰ ਬਾਗ ਉਹਦੇ ਜੰਗਲ ਦੇ, ਤੇ ਵੇਖਦੇ ਆ ਆ ਇੱਧਰ ਜਾਂਦਾ ਰਸਤਾ।
ਚੱਲ ਤੇ ਪਰ ਨੂੰ ਮੁੜ। ਆ ਤਾਂ ਅੰਦਰ ਆ ਗਿਆ ਨਾ ਜੰਗਲ 'ਚ, ਤਾਂ ਇੱਧਰ ਦੀ ਵੀ ਜਾਇਆ ਜਾਊਗਾ ਅੰਦਰ ਦੀ।
ਕਹਿੰਦੇ ਸ਼ੇਰ ਭੇਜਦੇ ਆ।
ਨਹੀਂ ਨਹੀਂ, ਜੇ ਤੈਨੂੰ ਮੈਂ ਬੋਰਡ ਵਿਖਾ ਕੇ ਲਿਆਉਣੇ, ਸਭ ਤੋਂ ਵੱਡੀ ਗੱਲ ਬੋਰਡ ਬਾਹਲੇ ਘੈਂਟ ਆ, ਬਹੁਤ ਤਗੜੇ ਤਗੜੇ ਰਾਜੇ ਮੁੱਕ ਦੇ।
ਕਿਹੜਾ?
ਇਧਰ ਮੁੜ ਮੋੜ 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 ਇੱਧਰ ਕੱਚੇ ਰਾਹ।
ਇੱਧਰ ਤਾਂ ਜੰਗਲ ਖਤਮ ਹੋ ਗਿਆ। ਕਿੱਥੇ ਮੋੜਾਂ ਦੱਸ? ਇੱਧਰ ਵੀ ਬੰਦ ਕੀਤਾ ਪਿਆ ਹੈਗਾ।
ਉਹ ਨਹੀਂ, ਹਾਏ
ਉਹਦਾ ਊਂ ਹੀ ਖੋਲਣਾ, ਊਂ ਹੀ ਖੋਲ ਲਾਂਗੇ, ਲੈ ਖੋਲ ਦੇ ਨਾਲੇ ਮੈਂ ਪਰ ਖੋਲਣਾ ਪਊਗਾ ਵੀ।
ਨਹੀਂ ਖੋਲਣ ਦੇਣਾ।
ਉਹ ਜਾ ਭਰਾਵਾ ਤਾਰ ਹੀ ਆ।
ਉਹ ਨਾ ਉਹ ਬੈਨ ਲੱਗਿਆ ਹੋਊ ਕੋਈ ਨਹੀਂ, ਤਾਂ ਹੀ ਬੰਦ ਕੀਤਾ।
ਓਏ ਨਹੀਂ, ਪਸ਼ੂਆਂ ਵਾਸਤੇ ਬੰਦ ਕੀਤਾ ਇਹ ਵੀ ਕਣਕਾਂ 'ਚ ਵੜਦੇ ਆ। ਓਏ ਤੂੰ ਹੀ ਟਰੈਕਟਰ ਰੂਲ ਮੈਂ ਕਰ ਦੇਣਾ ਫੜ ਕੇ।
ਹਾਏ,
ਨਹੀਂ ਖੋਲਣਾ ਪਊਗਾ ਉਹਨੂੰ।
ਕੋਈ ਨੀ ਕੋ ਕਹਿੰਦਾ ਤੁਹਾਨੂੰ ਯਾਰ, ਇਹ ਤਾਂ ਊਂ ਰਸਤੇ ਦਾ ਆਪਦਾ ਇਹਦਾ ਇਹਨਾਂ ਨੇ ਬੰਦ
ਡਾਕਟਰ ਖੋਲਣ ਚੱਲਿਆ ਗੇਟ।
ਇਹ ਗੱਲ ਆ ਯਾਰ, ਨਾ ਖੋਲ ਯਾਰ। ਓਏ
ਉਹ ਨਹੀਂ ਕੁਛ ਨਹੀਂ ਹੁੰਦਾ,
ਹੁਣ ਕਿ ਐਂ ਫੇਰ ਲਾ ਦੇਣਾ।
ਹੋਰ ਬਾਅਦ ਚ ਵਹੀਂ ਲਾ ਦਾਂਗੇ।
ਗੱਡੀ ਲੰਘਾ ਕੇ ਲਾ ਦੇ, ਫਿਰ ਜਾਂ ਗਾਵਾਂ ਆਪਾਂ ਮਗਰ ਵੜ ਜਾ।
ਡਾਕਟਰ ਨੇ ਗੇਟ ਸਿੱਟਦਾ,
ਗੇਟ ਤੋੜਤਾ ਇਹਨੇ,
ਇਹ ਕਿ ਐਵੇਂ ਲਾ ਦੇ, ਫਿਰ ਗਾਂ ਮਗਰ ਆਪਾਂ ਗਾਵਾਂ ਨਾਲ ਮਰ ਜਾਣੇ, ਕਣਕ ਪੱਕੀ ਪਈ ਹੁਣ।
ਫਿਰ ਗੇਟ ਉਵੇਂ ਹੀ ਲਾਇਆ।
ਐਵੇਂ ਲਾਇਆ ਕੋਈ।
ਲਾ ਦੇ, ਲਾ ਲਾ ਦੇ ਕਰੀ।
ਗੇਟ ਲਾ ਦੇ ਲੋਹੇ ਦਾ।
ਉਸਤਾਦ ਜੀ, ਉਹ ਕਿੱਥੋਂ ਲੈ ਕੇ ਨਾ ਉਹ ਔਲਖਾ ਉਲਖਾ ਨਾਲ ਲੱਗਦਾ ਰਾਜੇ ਦਾ ਵਾਹਣ, ਤੇ ਜਿੱਥੋਂ ਦੀ ਤੇਰੀ ਨਿਗਾਹ ਜਾਂਦੀ ਉੱਥੋਂ ਦੂਰ ਉਹਦਾ ਹੀ ਆ।
ਇਹ ਡਾਕਟਰ ਸਾਡਾ ਵਾਪਸ ਗੇਟ ਵੀ ਲਾਉਂਦਾ ਪਿਆ।
ਤੇ ਕੱਲ ਫਿਰ ਕੌਣ ਬੀਜੂਗਾ?
ਬਸ ਕੋਈ ਕੋਈ ਵੀ ਜਾਣੀ ਕਿ ਬੰਦੇ ਛੱਡੀ ਪਏ ਆ, ਤੇ ਇਹਦਾ ਹੁਣ ਠੇਕਾ ਹੋਊਗਾ ਤੂੜੀ ਦਾ, ਟੈਂਡਰ ਭਰਨੇ ਪੈਂਦੇ, ਟੈਂਡਰ ਨਿਕਲਦੇ ਫਿਰ ਉਹਦੇ ਵਿੱਚ ਜਿਵੇਂ 10 ਲੱਖ, 25 ਲੱਖ, 20 ਲੱਖ ਐ ਪੈਸੇ ਦੇਣੇ ਪੈਂਦੇ ਆ।
ਇਹ ਜਿਵੇਂ ਸਰਕਾਰੀ।
ਹਾਂ,
ਤੇ ਆ ਸੁੱਖੇ ਇੱਥੋਂ ਜੰਗਲ ਚ ਜਾ ਵੜਾਂਗੇ ਆਪਾਂ ਅੰਦਰ,
ਅੱਗੇ ਤੈਨੂੰ ਪਹਿਲਾਂ ਬੋਰਡ ਵਿਖਾ ਕੇ ਲਿਆਉਣੇ, ਜੰਗਲ ਦਾ ਰਸਤਾ ਨਾ ਬੰਦ ਕਰਤਾ ਹੋਵੇ ਉਹਨੇ।
ਤੇ ਜੇ ਬਸ ਰਸਤਾ ਬੰਦ ਕਰਤਾ ਹੈ ਫਿਰ ਕੀ ਕਰਾਂਗੇ ਆਪਾਂ?
ਗੱਡੀ ਮੋੜ ਲਾਂਗੇ, ਮੁੜੂਗੀ ਗੱਡੀ।
ਫਿਰ ਵਾਪਸ ਮੋੜ ਲਾਂਗੇ।
ਉਹ ਨਹੀਂ ਯਾਰ, ਉਹ ਤਾਂ ਠੱਲ ਕੇ ਅੰਦਰ ਵੜ ਜਾਂਗੇ
ਆਪਾਂ ਤਾਂ ਜੀ ਸਿਰਫ ਸਿਰਫ ਅੰਦਰ ਜੰਗਲ ਵੇਖਣ ਜਾਣੇ ਆ,
ਸ਼ੇਰ ਵੀ ਹੋਊਗਾ ਪੱਕਾ ਜੀ।
ਬਈ ਇੱਥੇ ਬਹੁਤ ਕੁਛ ਹੈ, ਕਿਹੜਾ ਛੋਟਾ ਜਿਹਾ
ਤੇ ਜੇ ਆਪਾਂ ਨੂੰ ਕੋਈ ਕੁਝ ਖਾ ਗਿਆ ਫਿਰ?
ਖਾ ਕੇ ਤਾਂ ਸਵਾਦ ਲੱਗੀ ਜਾਊਗਾ।
ਯਾਰ। ਇਹਨਾਂ YouTube ਵਾਲਾ ਵੀ ਸਾਡੇ ਮਗਰ ਆ ਜਾਓ ਜੇ।
ਸੋ ਦੋਸਤੋ, ਸੁੱਖਾ ਤਾਂ ਕਹਿੰਦਾ ਅੰਦਰ ਸ਼ੇਰ ਵੀ ਹੋ ਸਕਦਾ,
ਇਹ ਸ਼ੇਰ ਗੱਡੀ ਵੀ ਪਾਉਂਦੇ ਨੇ ਭੈਣ ਚੋਦ।
ਬਹੁਤ ਕੁਛ ਆ ਬਈ ਇਹਦੇ ਵਿੱਚ।
ਤੇ ਆਪਾਂ ਦੇਖਦੇ ਆ ਹਜੇ ਕੀ ਜਾ ਕੇ।
ਉਹ ਆ ਸ਼ੇਰ, ਉਹ ਸ਼ੇਰ।
ਉਹ ਸ਼ੇਰ ਛੋਟਾ ਹੋ ਗਿਆ,
ਕੁੱਤਾ ਸੀ ਓਏ
ਸ਼ੇਰ ਛੋਟਾ ਹੋ ਗਿਆ।
ਸ਼ੇਰ ਭੇਸ ਵਟਾ ਕੇ ਨਿਕਲ ਗਿਆ ਇੱਥੋਂ।
ਦੇ ਫਾਲਦਾ ਸ਼ੇਰ ਜੀ।
ਉਸਤਾਦ ਕੀ ਕਹਿੰਦਾ ਯਾਰ?
ਦੇਖਦੇ ਆ ਆਪਾਂ ਜਾ ਕੇ ਅੰਦਰ। ਸੋ ਅੱਜ ਦੇ ਵਲੌਗ ਦੇ ਨਾਲ ਆਪਣੇ ਜੁੜੇ ਰਹੋ ਜੇ, ਵੀ ਕਿੱਦਾਂ ਕਿ ਘੈਂਟ ਜਿਹਾ ਇੰਟਰਸਟਿੰਗ ਵਲੌਗ ਦਿਖਾਉਣਾ ਤੁਹਾਨੂੰ ਆਪਾਂ। ਅੱਗੇ ਤੁਹਾਨੂੰ ਮਲਵਈ ਗਿੱਧੇ ਦੇ ਵਲੌਗ ਹੀ ਦਿਖਾਉਂਦੇ ਆ ਤੇ ਅੱਜ ਤੁਹਾਨੂੰ ਦਿਖਾਉਣਾ ਆਪਾਂ ਜੰਗਲ ਦਾ ਵਲੌਗ।
ਆ ਬੜੀ ਟਾਈਮ ਦੀ ਬਈ ਆਈ ਆ।
ਇਹ ਪੁਰਾਣੀ ਕੰਧ ਕੱਢੀ ਹੋਈ ਆ, ਆ ਦੁਬਾਰਾ ਰਿਪੇਅਰ ਕੀਤੀ ਹੋਈ ਆ, ਪੱਕੀਆਂ ਇੱਟਾਂ ਲਾ ਕੇ ਉੱਤੇ ਕੱਚੀ ਮਿੱਟੀ ਲਾਈ ਹੋਈ ਆ। ਮੁੰਡਾ ਸੁੱਕੇ, ਬਾਰੀ ਬੂਰੀ ਸ਼ੀਸ਼ੇ ਸ਼ੂਸ਼ੇ ਚੜਾਉਣ ਦੀ ਲੋੜ ਹੈਗੀ ਆ?
ਉਹਨਾਂ ਨੇ ਐਡਾ ਵੀ ਨਹੀਂ ਕੋਈ ਖਾਂਦਾ ਕੋਲੇ ਆ ਕੇ।
ਆ ਝੋਪੜੀ ਕਿਹਦੀ ਆ?
ਇਹ ਜੰਗਲ 'ਚ ਵੜਾਂਗੇ ਤਾਂ ਫੇਰ ਖਾਊ।
ਇਹ ਤਾਂ ਵਾਹਣ ਵਾਲਿਆਂ ਦੇ।
ਵਾਹਣਾ ਕਿਉਂ? ਸਾਰਾ ਉਹਦੇ ਰਾਜੇ ਦਾ ਹੀ ਵਾਹਣਾ ਏ।
ਝੋਪੜੀ ਵੀ ਰਾਜੇ ਦੀ ਹੈ।
ਯਾਰ ਇੱਥੇ ਬੰਦੇ ਛੱਡੇ ਉਹਦੇ, ਉਹ ਸਿਰੇ ਤੇ ਕਰੂਦਾ ਹੀ ਹੈ ਯਾਰ ਜਿੱਥੇ ਤੂੰ
ਅੱਛਾ, ਹੁਣ ਇੱਧਰ ਗਾਂਹ ਗੱਡੀ ਮੁੜ ਜੂਗੀ ਆਪਣੀ?
ਗੱਡੀ ਮੁੜੂਗੀ, ਮੁੜੂਗੀ, ਸਭ ਕੁ ਮੁੜੂਗੀ।
ਚਲੋ ਆਪਾਂ ਸੁੱਖੇ ਦੇ ਮਗਰ ਲੱਗ ਕੇ ਚੱਲੇ ਆ ਜੀ ਜੰਗਲ ਦੇ ਵਿੱਚ। ਆ ਜੰਗਲ ਦੇ ਨਾਲ ਨਾਲ ਸਾਈਡ ਤੇ ਜਾਂਦੀ ਆ ਪਈ। ਆਪਣਾ ਇੱਧਰ ਪ੍ਰੋਗਰਾਮ ਸੀਗਾ ਸਿੱਖਾਂ ਵਾਲੀ ਬੀੜ ਦੇ ਵਿੱਚ।
ਉੱਥੋਂ ਦੀ।
ਉਹ ਸ਼ੇਰ ਪੈ ਗਿਆ।
ਸ਼ੇਰ ਨਹੀਂ ਪੈ ਗਿਆ।
ਡਰ ਗਿਆ ਏ।
ਡਰ ਨਹੀਂ ਗਿਆ ਬਈ, ਇਹ ਜੰਗਲੀ ਜੇ ਕੁੱਤੇ ਆ ਤੇ ਸ਼ੀਸ਼ੇ ਸ਼ੂਸ਼ੇ ਤੇ ਚੜਾ ਲਓ ਬਈ।
ਤੈਨੂੰ ਮੈਂ ਸਭ ਤੋਂ ਵੱਡੇ ਵਿਖਾ ਕੇ ਉਹਨੇ ਰਾਜੇ ਦੇ ਜਿਹੜੇ ਟਾਈਮ ਦੇ ਲੱਗੇ ਬੋਹੜ ਤੇ ਪਿੱਪਲ, ਉਹਨਾਂ ਦੀਆਂ ਜੜਾਂ ਬਹੁਤ ਦੂਰ।
ਆਹ ਵੇਖ, ਆ ਕੀ ਡਿੱਗਿਆ ਪਿਆ ਅੱਗੇ।
ਉਹ ਸ਼ੇਰ ਬੈਠੇ।
ਨਹੀਂ, ਸ਼ੀਸ਼ੇ ਚੜਾ ਲਓ ਯਾਰ, ਆਪਾਂ ਏਸੀ ਓਏ ਬੈਠਾ ਤੂੰ ਤਾਂ ਹੀ ਤਾਂ ਸਾਨੂੰ ਡਰ ਆ ਵੀ ਤੂੰ ਬੈਠਾ ਵਾ।
ਉਹ ਨਹੀਂ ਯਾਰ, ਮੈਂ ਬੈਠਾ ਤੇਰੇ ਨਾਲ।
ਉਹ ਦੂਜੇ ਹੀ ਆ ਇਹ।
ਹੈਂ ਉਸਤਾਦ, ਇਹ ਪੈਂਦੇ ਹੁੰਦੇ ਨਾ, ਆਵੇ ਹੋਵੇ ਤੱਕ ਲਾਈ ਜਾਂਦੇ ਆ। ਦੇਖੋ ਜੀ, ਆਪਾਂ ਤਾਂ ਚੜਾ ਲਏ ਸ਼ੀਸ਼ੇ ਗੱਡੀ ਦੇ ਪ੍ਰੋਪਰ, ਵੀ ਪਤਾ ਨਹੀਂ ਵੀ ਕਿਹੜਾ ਜਾਨਵਰ ਕਦੋਂ ਹਮਲਾ ਕਰਦੇ।
ਜਿੱਥੇ ਰਾਜਾ ਸਾਹਿਬ ਦੇ ਪੈਰ ਪਏ ਹੋਏ ਆ।
ਇਹ ਰਾਮ ਵਾਹਣ ਹੀ ਰਾਜੇ ਦਾ ਸਾਰਾ।
ਤੇ ਬਾਬਾ
ਹੁਣ ਇੱਧਰ ਗੱਡੀ ਕਹਾਂ ਜਾਊਗੀ?
ਚੱਲ ਚੱਲ ਚੱਲ, ਪੂਰੇ ਚੱਲ।
ਨਹੀਂ, ਪਹਿਲਾਂ ਕਦੇ ਆਇਆ ਤੂੰ ਸੁੱਖੇ ਇੱਧਰ?
ਮੈਂ ਆਇਆ ਵੀਰੇ, ਆਇਆ।
ਹੈਂ?
ਪਰ ਪਹਿਲਾਂ ਬੰਦ ਨਹੀਂ ਸੀ ਰਸਤੇ, ਹੁਣ ਕੀਤੇ ਇਹਨਾਂ ਨੇ। ਚੱਲ ਮੋੜ ਮੋੜ ਮੋੜ।
ਹਾਂ, ਇੱਧਰ ਤਾਂ ਆ ਯਾਰ।
ਵੇਖ ਬਾਈ, ਆ ਪੁਰਾਣੀਆਂ ਝੋਪੜੀਆਂ। ਚੱਲ ਮੋੜ ਇੱਧਰ, ਮੋੜ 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 ਮੋੜ। ਉਹ ਆ ਗਏ।
ਇਹਦਾ ਤੂੰ ਵਲ ਕਢਾਦਾ ਸਾਰਾ ਯਾਰ ਉੱਤੋਂ ਦੀ।
ਬਈ ਯਾਰ ਵਲ ਪਰ ਉਧਰ ਦੀ ਬੰਦ ਸੀ ਨਾ, ਉਧਰ ਦੀ ਬੰਦ ਆ।
ਲੋਕੀ ਸਾਈਕਲ
ਦੋ ਦੇਖ ਲਓ ਜੀ, ਆ ਇੱਧਰਲੀ ਸਾਈਡ ਟਿੱਬੇ ਵਗੈਰਾ ਬਣੇ ਹੋਏ ਹੈਗੇ ਸਾਰੇ। ਆ ਜੰਗਲ ਦਾ ਅਸੀਂ ਰਾਉਂਡ ਲਾਦਾ ਸਾਰਾ। ਇਹਦੇ ਵਿੱਚ ਫਿਰ ਕੀ ਕੁਝ, ਕਾਹਦੇ ਬੂਟੇ ਹੈਗੇ ਸੁੱਖੇ?
ਇਹਦੇ ਵਿੱਚ ਬਈ ਪਤਾ ਹੀ ਨਹੀਂ, ਜੰਗਲ ਹੀ ਹੋਇਆ, ਉਹਦੇ ਵਿੱਚ ਕੀ ਪਤਾ ਕੀ ਹੋਊ।
ਅੱਛਾ।
ਜੰਗਲ ਆਲ ਹੀ।
ਤੇ ਇਹਦੇ ਚ ਆ ਜਿਹੜੇ ਆ
ਘੱਟੋ ਘੱਟ ਵੀ 200-250 ਕਿੱਲੇ ਚ ਆ।
ਅੱਛਾ।
ਹੁਣ ਐਂਟਰੀ।
ਇਹ ਮੇਰਾ ਵੀ 200-250 ਕਿੱਲੇ ਚ ਹੁਣ ਵੀ ਨਾ ਤਾਂ ਇਹ ਪਤਾ ਵੀ ਕਾਹਦੇ ਬੂਟੇ ਆ।
ਹਾਂ।
ਕੁਦਰਤੀ ਜੂ ਹੋ ਗਿਆ ਸੋ।
ਕੁਦਰਤੀ ਹੋ ਸਕਦਾ ਵੀ ਕੋਈ ਚੰਗੀਆਂ ਚੀਜ਼ਾਂ ਕਿ ਮਾੜੀਆਂ ਚੀਜ਼ਾਂ।
ਨਹੀਂ ਤੇ ਜੇ ਆਪਾਂ ਅੰਦਰ ਜਾ ਵੜੇ, ਕੋਈ ਅੰਦਰ ਜਾਨਵਰ, ਕੋਈ ਸੱਪ
ਅੰਦਰ ਵੀਰੇ ਪਤਾ ਕੀ ਹੈ, ਇਹਦੇ ਵਿੱਚ ਪਤਾ ਨਹੀਂ ਕੀ ਕੁਛ ਰਹਿੰਦਾ।
ਨਹੀਂ ਕੁਛ।
ਆਪਾਂ ਯਾਰ ਬਾਈ ਯਾਰ, ਐਡਾ ਜੰਗਲ ਆ ਕੁਛ।
ਨਹੀਂ, ਆਪਾਂ ਯਾਰ ਕਿਸੇ ਨੂੰ ਆਪਾਂ ਦੱਸਿਆ ਨਹੀਂ ਕੋਈ ਕੁਛ ਨਹੀਂਗਾ। ਆਪਾਂ ਇੱਧਰ ਆ ਕੇ ਜੇ ਕੋਈ ਖਤਰਾ ਆਇਆ ਫੇਰ ਆਪਣਾ ਜ਼ਿੰਮੇਵਾਰ ਕੌਣ ਆ ਯਾਰ?
ਜ਼ਿੰਮੇਵਾਰ ਐਡੀ ਨਹੀਂ ਗੱਲ।
ਬਈ ਸਾਡੇ ਜ਼ਿੰਮੇਵਾਰ ਅਸੀਂ ਆਪ ਹੀ ਆ, ਅਸੀਂ ਆਪ ਆਏ ਆ, ਸਾਡਾ ਜ਼ਿੰਮੇਵਾਰ ਕੋਈ ਨਹੀਂਗਾ।
ਇਹਨਾਂ ਨੇ ਇਹ ਗੱਲ ਕਹੀ ਆ ਬਾਬਿਆਂ ਨੇ ਵੀ ਪਤਾ ਵਿੱਚ ਨਾ ਵੜੋ, ਕੋਈ ਜਾਨਵਰ ਕੋਈ ਖਾ ਗਿਆ ਤੁਹਾਨੂੰ ਜਾਂ ਸੱਟ ਵੱਜ ਗਈ ਤੁਹਾਡੇ, ਅਸੀਂ ਜ਼ਿੰਮੇਵਾਰ।
ਚਲੋ ਆਪਾਂ ਤਾਂ ਸਿਰਫ
ਜਦੋਂ ਹੁੰਦਾ ਉਹ ਕਾਲੇ ਮਹਿਰ ਦਾ ਮੇਲਾ, ਉਹ ਤਾਂ ਬਥੇਰੇ ਲੋਕ ਫਿਰਦੇ ਹੁੰਦੇ।
ਉਹ ਯਾਰ ਅੰਦਰ ਨਹੀਂ ਨਾ ਇੰਨੀ ਵਾਟ ਆਉਂਦੇ।
ਓਏ ਆਉਂਦੇ, ਮੈਂ ਵੇਖ।
ਇੰਨੀ ਵਾਟ ਪੈਦਲ ਨਹੀਂ ਨਾ ਆਇਆ ਜਾਂਦਾ ਡਾਕਟਰ, ਹੁਣ ਵੇਖ ਲੈ ਕਿੰਨੀ ਵਾਟ ਕੱਢ ਆਏ ਆਪਾਂ।
ਆਉਂਦੇ ਬਾਈ।
ਵੀ ਬਸ ਥੋੜੀ ਜਿਹੀ ਵਾਟ, ਬਾਹਲੀ ਵਾਟ।
ਮੈਂ ਇੱਕ ਵਾਰੀ ਆਇਆ ਸੀ।
ਕਿੰਨੀ ਵਾਟ ਆਪਾਂ ਕੱਢ ਆਏ ਆ, ਉਤੋਂ ਗੱਡੀ ਗਾਹੋਂ ਬੈਕ ਹੋਊਗੀ।
ਹਾਂ ਵੀ।
ਲਓ ਵੀ ਮੁੰਡਿਓ, ਜੇ ਤਾਂ ਪੈ ਗਿਆ ਆਪਾਂ ਨੂੰ ਕੋਈ ਜਾਨਵਰ, ਆਪਾਂ ਸਾਰੇ ਇਕੱਠੇ ਹੀ ਮਰਾਂਗੇ। ਤੇ ਜੇ ਕੋਈ ਨਾ ਪਿਆ ਤਾਂ ਆਪਾਂ ਇਕੱਠੇ ਪ੍ਰੋਗਰਾਮ ਤੇ ਵਾਪਸ ਜਾਵਾਂਗੇ।
ਪ੍ਰੋਗਰਾਮ ਕੱਲ੍ਹ ਦਾ ਲਾਵਾਂ ਘੜੋਲੀ।
ਠੀਕ ਆ ਮੁੰਡਿਓ?
ਮੈਂ ਵੀ ਲਾਉਂਗਾ।
ਜਿੰਦਾਬਾਦ।
ਆਹ ਚੀਜ਼ ਵਿਖਾਓ।
ਤੇ ਆਪਾਂ ਜਾਨਵਰ
ਹੁਣ ਨਹੀਂ ਹੈਗਾ ਯਾਰ, ਕੁਛ ਨਹੀਂ।
ਹਾਂਜੀ, ਤੇ ਆਹ ਵਿੱਚ ਪੰਨੇ ਪੁੰਨੇ ਅੜੀ ਜਾਂਦੇ, ਜੋ ਵੀ ਜਾਨਵਰ ਜਨੂਵਰ ਨੇ ਆਪਾਂ ਨੂੰ ਖਾ ਲਿਆ।
ਮੋਰ ਤੋਂ।
ਇਹਦੇ ਵਿੱਚ ਮੇਰੇ ਹਿਸਾਬ ਨਾਲ ਜੰਗਲ ਦੇ ਐਂਟਰੀ ਹੋਣੀ ਨਹੀਂ ਆਪਣੀ, ਸਾਰੀ ਬਾਉਂਡਰੀ ਕੀਤੀ ਹੋਈ ਆ ਕੰਧ ਦੀ।
ਇਹਦੇ ਵਿੱਚ ਯਾਰ ਕੱਲੇ ਮੋਰ।
ਆ ਪੰਨਾ ਇਹ ਕਿੱਥੇ ਅੜ ਗਿਆ?
ਖੜ ਕੇ ਬਣਾ ਲਓ ਵੀਡੀਓ ਇੱਥੇ, ਇੱਥੇ।
ਹੈਂ?
ਉਹ ਵੇ, ਇੱਥੇ ਗੱਡੀ ਲਾ।
ਆਹ ਉੱਚੀ ਥਾਂ ਤੇ ਖੜ ਜਾਓ।
ਯਾਰ, ਆਹ ਤਾਂ ਫਰੂਟ ਫਰਾਟ ਦੇ ਬੂਟੇ ਲੱਗੇ ਪਏ ਆ ਵਿੱਚ ਯਾਰ, ਹਨਾ?
ਖਾ ਲਓ ਜੋ ਵੀ ਹੈਗਾ।
ਲੈ, ਸਿਰਫ ਤੇ ਸਿਰਫ ਆ ਬੋਹੜ ਆ ਗਏ ਵੱਡੇ ਉਸਤਾਦ ਇੱਥੇ।
ਇਹ ਵੀ ਰਾਜੇ ਮੌਕੇ ਦੇ।
ਇੱਥੇ ਰੁਕੋ, ਇੱਥੇ ਵੀਡੀਓ ਬਣਾਓ ਯਾਰ।
ਆਹ ਰਾਜੇ ਮੌਕੇ ਦੇ ਆ।
ਇੱਥੇ ਪੀਂਘਾਂ ਝੂਟੇ ਚੱਲਾਂਗੇ।
ਲੈ ਵੀ ਆਪਾਂ ਪਹੁੰਚ ਗਏ ਆ।
ਹਾਂ, ਉਦੋਂ ਦੇ। ਸੱਚ ਆ ਸਰ।
ਲੋ ਵੀ।
ਉਹ ਵੀ ਉਦੋਂ ਸੀਗਾ ਮੋਟਰ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ ਉਸੇ ਜੰਗਲ ਦੇ ਵਿੱਚ, ਜਿਹੜੇ ਜੰਗਲ ਦੀ ਗੱਲ ਕਰਦਾ ਸੀ ਸੁੱਖਾ। ਤੇ ਇਹ ਆਪਾਂ ਦੇਖੋ ਕਿੱਡਾ ਵੱਡਾ ਇੱਥੇ ਆਹ ਸਾਰਾ ਦੂਰ ਦੂਰ ਤੱਕ ਇੱਧਰ ਕਣਕ ਬੀਜੀ ਪਈ ਆ, ਇੱਧਰ ਪੁਰਾਣੀਆਂ ਮੋਟਰਾਂ। ਤੇ ਸਭ ਤੋਂ ਦੇਖਣ ਯੋਗ ਚੀਜ਼ ਆ ਦੇਖੋ, ਬੋਹੜ ਦੇਖੋ ਤੁਸੀਂ, ਕਿੱਡਾ ਵੱਡਾ ਬੋਹੜ ਆ ਤੇ ਕਿੱਡਾ ਪੁਰਾਣਾ।
ਇਹ ਦਰਸ਼ਕਾਂ ਨੂੰ ਇਹ ਵੀ ਦੱਸੋ ਨਾ, ਇਹ ਜਦੋਂ ਦੇ ਰਾਜਾ ਜੀ।
ਕਿਹੜਾ ਰਾਜਾ? ਦੱਸ ਵੀ ਕਿਹੜਾ ਰਾਜਾ?
ਰਾਜਾ ਨਾਂ ਤਾਂ ਨਹੀਂ ਪਤਾ ਜੀ, ਫਰੀਦਕੋਟ ਦਾ ਰਾਜਾ, ਪਰ ਨਾਂ ਤਾਂ ਨਹੀਂ ਪਤਾ, ਪਰ ਉਦੋਂ ਦੇ ਆ।
ਅੱਛਾ ਬਾਈ ਜੀ, ਸਾਨੂੰ ਨਾ ਫਰੀਦਕੋਟ ਵਾਲਾ ਰਾਜਾ ਸੁਣੀ ਬਾਬਾ।
ਬਾਬਾ ਫਰੀਦ ਨੂੰ ਟੋਕਰੀ।
ਹਾਂ, ਤੇ ਉਹ ਰਾਜੇ ਦਾ ਨਾਂ ਨਹੀਂ ਸਾਨੂੰ ਪਤਾ ਕੀ ਆ।
ਟੋਕਰੀ ਚਕਾਈ ਸੀ ਉਹਨਾਂ ਦੇ।
ਉਹਨਾਂ ਵੇਲੇ ਦੀ ਗੱਲ ਆ।
ਤੇ ਆਹ ਦੇਖੋ ਬੋਹੜ, ਆਹ ਦੇਖੋ ਦਰਸ਼ਕੋ, ਆਹ ਦੇਖਣ ਵਾਲੀਆਂ ਚੀਜ਼ਾਂ ਹੁੰਦੀਆਂ। ਹਾਂ, ਆਹ ਦੇਖੋ ਸੁੱਖੇ ਓਏ, ਆਹ ਤਾਂ ਯਾਰ ਵੱਡੀਆਂ ਵੱਡੀਆਂ ਗਈਆਂ, ਆਹ ਜੜ੍ਹਾਂ ਜੀਆਂ ਤਾਂ ਵੇਖ, ਤਾਂ ਉਹ ਆ ਕੇ ਥੱਲੇ ਹੀ ਲੱਗੀਆਂ ਪਈਆਂ।
ਮੈਂ ਤਾਂ ਤਾਂ ਹੀ ਤਾਂ ਕਹਿੰਦਾ।
ਹੈਂ? ਡਾਕਟਰ, ਆਹ ਤਾਂ ਯਾਰ ਬਹੁਤ ਵੱਡੀਆਂ ਵੱਡੀਆਂ।
ਆ ਗਿਆ ਨਾ ਵੀ ਸੰਨ।
ਉਸਤਾਦ, ਆਹ ਤਾਂ ਫਿਰ ਜਿਹੜੀਆਂ ਉਹ ਲਮਕਦੀ ਹੁੰਦੀ ਦਾੜ੍ਹੀ, ਦਾੜ੍ਹੀ ਤੋਂ ਬਣ ਗਿਆ, ਕਹਿੰਦਾ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ, ਇਹਦਾ ਬੂਟਾ ਬਣ ਗਿਆ ਨੀ, ਇਹ ਤਾਂ ਬਹੁਤ ਵੱਡਾ ਹੋ ਗਿਆ ਹਨਾ।
ਨਹੀਂ ਹੋ ਗਿਆ।
ਬਾਕੀ ਇਹ ਚ ਬਈ ਸੱਪ।
ਕੱਟੀ ਤੋਂ ਬਣ ਗਈ ਮੱਝ, ਮੱਝ ਤੋਂ ਗੋਕਾ ਬਣ ਗਿਆ ਨੀ।
ਨਾ।
ਸਾਲਾਂ ਦੇ ਸਾਲ ਹੋ ਗਏ ਜਿਹਨੇ।
ਹਾਂ ਢੋਲੀ।
ਬਹੁਤ ਵਧੀਆ, ਓਕੇ ਆ।
ਇਹ ਬੋਲਾ ਤੁਹਾਡੀ ਢੋਲੀ ਤੁਹਾਡਾ।
ਰਾਜੇ ਮਹਾਰਾਜਿਆਂ ਵੇਲੇ ਦੀਆਂ ਸਾਰੀਆਂ ਚੀਜ਼ਾਂ ਇਹ। ਰਾਜੇ
Rajwinder.
ਹਾਂਜੀ।
ਵੇਲੇ ਦੀਆਂ।
ਇਹ ਹਿਸਾਬ ਲਾ ਲਾ, ਜਿੱਥੋਂ ਤੱਕ ਤੇਰੀ ਉਹ ਟਾਵਰ ਦੀ ਨਾ, ਉੱਥੋਂ ਤੱਕ ਇਹਦਾ ਬਾਣੀ ਆ।
ਹਾਂ। ਅੱਛਾ।
ਵੇਖ ਲਾ ਵੀ ਉੱਥੋਂ ਲੱਗਦਾ ਕੁਛ ਪਰੇ ਨੂੰ ਔਲਖਾਂ ਔਲਖਾਂ ਤੇ ਲੱਗ ਜਾਂਦਾ।
ਐਵੇਂ ਮੇਰੀ ਮੇਰੀ ਕਰਦੇ ਰਹੇ ਸਾਰੀ।
ਹਾਂ।
ਆ ਸਾਰਾ ਉਹਦੇ ਉੱਥੋਂ ਲੱਗਿਆ।
ਸਹੀ ਗੱਲ। ਵੀ ਦੋਸਤੋ, ਆ ਜਿਹੜਾ ਸਾਰਿਆਂ ਨਾਲੋਂ ਚਲੋ ਸਾਨੂੰ ਜੰਗਲ ਦੇ ਵਿੱਚ ਐਂਟਰੀ ਤਾਂ ਸਾਡੀ ਨਹੀਂ ਹੋਈ ਸੀ ਹਨਾ,
ਕਿੱਲੇ ਸੀ।
ਹੋਊਗੀ ਹੋਊਗੀ ਆ ਜਾ।
ਤੇ ਉਹਦੇ ਵਿੱਚ ਤਾਂ ਕਿਉਂਕਿ ਆਸੇ-ਪਾਸੇ ਕੰਧ ਕੱਢੀ ਪਈ ਆ, ਤੁਸੀਂ ਦੇਖ ਰਹੇ, ਤੁਹਾਨੂੰ ਦਿਖਾਇਆ ਵੀ ਆਸੇ-ਪਾਸੇ ਤਾਂ ਕੱਢੀ ਪਈ ਆ ਕੰਧ।
ਕਰਦੇ ਆ ਕੁਛ। ਆਹ ਵੇਖੋ,
ਤੇ ਜਿਹੜਾ ਪਰ ਆਹ ਜਿੱਥੇ ਅਸੀਂ ਆ ਗਏ, ਤੇ ਸੁੱਖੇ ਨੇ ਸਾਨੂੰ ਦੱਸਿਆ ਸੀ ਕਿ ਪੁਰਾਣੇ ਬੋਹੜ ਆ ਇੱਥੇ, ਤੇ ਇਹ ਪੁਰਾਣੇ ਬੋਹੜ ਆਹ ਦੇਖੋ ਤੁਸੀਂ। ਵਾਕਈ ਯਾਰ, ਜੇ ਤਾਂ ਕੋਈ ਸ਼ੂਟਿੰਗ ਸ਼ਾਟਿੰਗ ਕਰਨੀ ਹੋਵੇ ਸੁੱਖੇ, ਇੱਥੇ ਕਰ ਸਕਦੇ ਆਪਾਂ ਨਾ।
ਹਾਂ ਹਾਂ ਹਾਂ।
ਕਿਸੇ ਗਾਣੇ ਗੁਣੇ ਦੀ ਕੋਈ ਸ਼ੂਟਿੰਗ ਵੀ ਕਰ
ਆਪਾਂ ਤੁਰ ਕੇ ਵੀਡੀਓ ਬਣਾਉਣੀ ਸਾਰੀ।
ਮਿਲਦੀ ਹੈ, ਪਰਮਿਸ਼ਨ ਹੈਗੀ ਹੈ ਇੱਥੇ।
ਸਕਦੇ ਇੱਥੇ ਆਪਾਂ ਨਾ, ਬੜੀ ਘੈਂਟ ਚੀਜ਼ ਆ ਹਨਾ। ਤੇ ਇੱਕ ਆਹ ਬੋਹੜ ਆ ਤੇ ਇੱਕ ਉਹ ਬੋਹੜ ਆ, ਇਹ ਦੋ ਬੋਹੜ ਆ ਜਿਹੜੇ ਵੱਡੇ ਆ ਪੂਰੇ।
ਬਹੁਤ ਵੱਡਾ ਭਰਾਵਾ, ਬੜੀ ਉਮਰ ਹੈ ਇਹਨਾਂ ਦੀ ਯਾਰ।
ਬੜੀ ਯਾਰ ਇਹਨਾਂ ਦੀ ਨਾ ਛਾਂ ਹੈਗੀ ਆ।
ਆ ਤੈਨੂੰ ਜੰਗਲ ਵਿਖਾਵਾਂ।
ਇਹ ਬੋਹੜ ਆ ਕਿ ਪਿੱਪਲ ਆ ਸੁੱਖੇ?
ਬੋਹੜ ਆ ਕਿਤੇ, ਬੋਹੜ ਬੋਹੜ
ਬੋੜ ਆ ਬਾਈ,
ਮੈਨੂੰ ਪਿੱਪਲ ਲੱਗਦੇ ਆ ਯਾਰ।
ਬੋਹੜ ਆ ਬਈ। ਆਵੇ ਪਿੱਪਲ ਦੇ ਪੱਤੇ ਦੂਜੇ ਹੁੰਦੇ ਬੋਹੜ।
ਆਹ ਵੇ ਗੋਲਾਂ ਲੱਗੀਆਂ,
ਅੱਛਾ, ਇਹ ਬੋਹੜ ਆ।
ਉਹ ਵੀ ਬੋਹੜ ਆ ਤੇ ਉਹ ਵੀ ਬੋਹੜ ਆ।
ਆਹ ਲੈ ਗੋਲਾਂ ਲੱਗੀਆਂ, ਆ ਗੋਲਾਂ ਲੱਗੀਆਂ ਵੇਖ,
ਆਹ ਪਿੱਪਲ ਆ ਜਿਹੜਾ ਨਿੱਕਾ ਜਿਹਾ ਵਿਚਾਲੇ ਉੱਗਰਿਆ ਪਿਆ।
ਅੱਛਾ ਅੱਛਾ, ਇਹ ਨਿੱਕਾ ਪਿੱਪਲ ਆ।
ਇਹ ਗੋਲਾਂ ਬੋੜ ਦੀਆਂ
ਅੱਛਾ, ਤੇ ਅੱਜ ਦਾ ਬਈ ਜਿਹੜਾ ਆਪਣਾ ਵਲੌਗ ਸੀਗਾ, ਵੈਸੇ ਤਾਂ ਆਪਾਂ ਜਿਹੜੇ ਆਪਣੇ ਵਲੌਗ ਪਾਉਂਦੇ ਆ, ਇਹ ਕਦੇ ਮਲਵਈ ਗਿੱਧੇ ਤੇ ਪਾਤੇ, ਕਦੇ ਆਪਾਂ ਰਾਤ ਨੂੰ ਪਾਈਦਾ ਵੀ ਆਇਆ ਆਈਦਾ, ਸਾਨੂੰ ਬੰਦੇ ਪੈ ਜਾਂਦੇ ਆ ਕੁਛ ਹਨਾ।
ਉਹ ਕੰਧ ਤੋਂ ਹੀ ਜੰਗਲ ਵਿਖਾ ਦੇ ਇਹਨਾਂ ਨੂੰ, ਦਰਸ਼ਕਾਂ ਨੂੰ।
ਤੇ ਆਹ ਕੰਧ ਆ ਜਿਹੜੀ ਕੰਧ ਅਸੀਂ,
ਆ ਜੰਗਲ
ਐਂ ਦੀ ਆ ਜਾ, ਆ ਜਾ, ਆ ਜਾ, ਉੱਧਰ ਦੀ ਆ ਜਾ।
ਇੱਕ ਮਿੰਟ ਦੂਰੋਂ ਦਿਖਾ ਦਈਏ ਇੱਕ ਵਾਰੀ। ਆਹ ਕੰਧ ਆ ਜਿਹੜੀ ਕੰਧ ਜੰਗਲ ਦੇ ਆਸੇ-ਪਾਸੇ ਕੱਢੀ ਆ। ਜੇ ਦੇਖਦੇ ਆ ਜੇ ਇਹ ਕੰਧ ਦਾ ਕੋਈ ਮੂੰਹ ਸਿਰ ਹੈਗਾ, ਲੰਘਣ ਦਾ ਕੋਈ ਰਸਤਾ ਹੈਗਾ ਤਾਂ ਲੰਘਦੇ ਆ ਅਸੀਂ ਗਾਹਾਂ, ਤੇ ਨਹੀਂ ਤਾਂ ਫਿਰ ਤੁਹਾਨੂੰ ਦੋਸਤੋ ਆਹੀ ਤੁਸੀਂ ਦੇਖੋ ਵੀ ਜਿਹੜੇ ਮੇਰੇ ਦੋਸਤਾਂ ਨੇ ਇੱਧਰਲਾ ਆਹ ਨਹੀਂ ਦੇਖਿਆ ਦ੍ਰਿਸ਼ ਨਜ਼ਾਰਾ, ਇਹ ਉਹਨਾਂ ਦੇ ਇਹ ਸੁੱਖਾ ਲੈ ਕੇ ਆਇਆ ਸਾਨੂੰ ਸੁੱਖੇ।
ਐਂਟਰੀ ਹੋਈ ਤਾਂ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਜੀ ਪਹਿਲਾਂ ਵੀ ਇਦੋਂ ਪਹਿਲਾਂ ਵੀ ਆ ਕੇ ਹੋ ਕੇ ਗਿਆ ਇੱਥੇ ਜੀ।
ਇਹ ਸੁੱਖਾ ਬਾਉਂਸਰ ਆ, ਬੀਲੇ ਵਾਲਿਆਂ ਨੂੰ ਸਾਰੇ ਜਾਣਦੇ ਹੀ ਆ, ਤੇ ਆਹ ਡਾਕਟਰਾਂ ਨੂੰ ਸਾਰੇ ਜਾਣਦੇ ਆ ਬਈ। ਜਿਹੜੀ ਹੋਰ ਆਹ ਸਾਗਰ ਆ ਮੁੰਡਾ ਭੁੱਟੀ ਵਾਲੇ ਵਾਲਾ, ਤੇ ਆਹ ਬਚੀ ਬਚੀੜ ਰਿਜ਼ਲਟ ਕਹਿੰਦੇ ਉਹਨੂੰ। ਵੈਸੇ ਤਾਂ ਆਪਦੇ ਰੰਗ ਵਰਗੀ ਕੰਜਰ ਦਾ ਟੀ-ਸ਼ਰਟ ਪਾਈ ਫਿਰਦਾ ਹੈ।
ਇਹਦਾ ਰਿਜ਼ਲਟ ਇੱਥੇ ਪਤਾ ਲੱਗੂ ਕੀ ਰਿਜ਼ਲਟ ਇਹਦਾ, ਕੀ ਰਿਜ਼ਲਟ ਇਹਦਾ ਇੱਥੇ ਪਤਾ ਲੱਗੂ ਹੁਣ।
ਹਾਂ, ਰਿਜ਼ਲਟ ਦਾ ਪਤਾ ਲੱਗਦਾ ਵੀ ਇਹ ਟੀ-ਸ਼ਰਟ ਨਾਲੋਂ ਥੋੜਾ ਜਿਹਾ ਵਾਹਵਾ, ਟੀ-ਸ਼ਰਟ ਤਾਂ ਥੋੜੀ ਜੀ ਵਾਲ ਜ਼ਿਆਦਾ ਕਾਲੀ ਆ।
ਸੋ
ਜ਼ਿਆਦਾ ਬਲੈਕ ਆ। ਆ ਜਾਓ ਜੰਗਲ ਵਿਖਾਈਏ।
ਹਾਂ, ਇੱਥੋਂ ਇਹਨੂੰ ਇਹ ਟੀ-ਸ਼ਰਟ ਨੇ ਕਾਲੀ ਪਾਈ ਤਾਂ ਵੀ ਇਹ ਕਹਿੰਦਾ ਵੀ ਮੈਂ ਨਹੀਂ ਕਾਲਾ ਬਾਈ, ਆਹ ਦੇਖ ਲੈ ਟੀ-ਸ਼ਰਟ ਕਾਲੀ ਆ, ਮੈਂ ਤਾਂ ਗੋਰਾ ਹੀ ਆ।
ਆਹ ਵੇਖੋ ਉਸਤਾਦ ਜੀ,
ਹਾਂਜੀ, ਤੇ ਆਹ ਦੇਖੋ ਇੱਧਰ ਬਈ, ਆਹ ਦੇਖੋ ਯਾਰ, ਆਹ ਕਿੱਡੀ ਘੈਂਟ ਚੀਜ਼ ਬਣੀ ਆ। ਦੇਖ ਇੱਥੋਂ ਚੱਲਿਆ
ਇਹ ਉਹ ਕੁੜੀਆਂ ਵੇਲੇ ਦੀਆਂ ਪੀਂਘਾਂ ਪੈਂਦੀਆਂ ਸੀ, ਉਹ ਬੋਰਡ ਬੋਲਦੇ ਇਹਨਾਂ ਨੂੰ।
ਆ ਇੱਥੋਂ, ਹਾਂ ਆਹ ਦੇਖ ਬਈ ਥੱਲੇ ਜੜ ਲੱਗ ਗਈ ਇਹਦੀ, ਤੇ ਆਹ ਇੱਥੇ ਬਹਿ ਕੇ ਭਲਾ ਇਹਦੇ ਝੂਟੇ ਲਈ ਜਾਓ।
ਇਹ
ਵੇ ਰਾਤ ਨੂੰ ਤਾਂ ਇੱਥੇ ਮੇਰੇ ਹਿਸਾਬ ਨਾਲ ਡਾਕਟਰਾ ਡਰ ਹੀ ਲੱਗਦਾ ਹੋਣਾ ਇੱਥੇ
ਪੀਂਘਾਂ ਪਾ ਬਹੁਤ ਆਵਾਜ਼ਾਂ ਆਉਂਦੀਆਂ ਜਾਨਵਰਾਂ ਦੀਆਂ ਤੇ ਬੰਦੇ ਨੂੰ ਡਰ ਚੜਦਾ।
ਜਾਨਵਰਾਂ ਦੀਆਂ ਆਵਾਜ਼ਾਂ ਹਨਾ। ਆਪਾਂ ਤਾਂ ਡਾਕਟਰ ਇੱਥੇ ਰਾਤ ਨੂੰ ਨਹੀਂ ਆ ਸਕਦੇ ਹਨਾ।
ਨਾ ਨਾ ਆਪਣਾ ਨਿਕਲ ਜੂ।
ਬਾਈ
ਆਪਾਂ ਤਾਂ ਡਾਕਟਰ ਰਾਤ ਨੂੰ ਇੱਥੇ ਨਹੀਂ ਆ ਸਕਦੇਗੇ। ਆਹ ਦੇਖੋ ਬਾਈ ਯਾਰ, ਆਹ ਕੋਈ ਨਾ ਇੱਥੇ
ਕਿੰਨੇ ਕੁਛ
ਇਹਨਾਂ ਤੁਹਾਨੂੰ ਇੱਕ ਮਿੰਟ ਆਓ।
ਆਹ ਕੋਈ ਚਿੱਟੇ ਲੀੜੇ ਬੰਨ੍ਹੇ ਪਏ ਆ ਇੱਥੇ ਕੋਈ, ਹਨਾ?
ਮੇਨ ਬੋਹੜ ਦਾ ਜੜ ਆ ਨਾ ਇਹ ਆ।
ਉਹ ਨਹੀਂ, ਇਹ ਨਹੀਂ ਹੋਣੀਗੀ, ਕੋਈ ਹੋਰ ਹੋਊਗੀ। ਉਹ ਡਾਕਟਰਾ, ਇੱਥੋਂ ਲੜਾ ਨਾ ਲਈਂ ਕੁਛ।
ਇਹ ਤੇ ਸੱਪ ਰਹਿੰਦਾ।
ਆਹ ਨਾ ਕੋਈ ਚਿੱਟੇ ਲੀੜੇ ਬੰਨ੍ਹੇ ਪਏ ਆ ਕੋਈ ਨਾਲ। ਇੱਥੇ ਕੋਈ ਸ਼ਾਇਦ ਕੋਈ ਪੂਜਾ ਹੁੰਦੀ ਹੋਵੇ, ਹਨਾ?
ਸੱਪ ਰਹਿੰਦਾ।
ਤੇ ਭਰਾਵਾ ਕਹਿੰਦੇ ਇੱਥੇ ਸੱਪ ਰਹਿੰਦਾ ਤੇ ਮੈਨੂੰ ਤਾਂ ਸੱਪਾਂ ਤੋਂ ਲੱਗਦਾ ਡਰ। ਤੇ ਆਪਾਂ ਆਹ ਚਾਬੀ ਫੜ ਉਸਤਾਦ, ਕਰਾ ਗੱਡੀ ਮੋੜ ਲਈ ਜੇ ਸੱਪ ਆ ਗਿਆ ਤਾਂ।
ਕਰਦੇ ਐਂਟਰੀ ਆਪਾਂ, ਆ ਜਾਓ।
ਲਓ ਵੀ ਮਿੱਤਰੋ, ਆਪਾਂ ਦੇਖਿਆ ਸਾਰੇ ਬੋਹੜ, ਕਿੱਡੇ ਕਿੱਡੇ ਵੱਡੇ ਬੋਹੜ ਆ ਇਹ, ਹਨਾ? ਤੇ ਦੂਜਾ ਜਿਹੜਾ ਉਹ ਜੰਗਲ ਆ ਸਾਹਮਣੇ, ਇਹ ਜੰਗਲ ਕਿੰਨੇ ਕਿੱਲਿਆਂ ਚ ਸੁੱਖੇ ਜੰਗਲ ਇਹ? ਕੱਲਾ ਜੰਗਲ ਤਾਂ ਨਹੀਂ 200-250 ਕਿੱਲੇ ਚ ਹੋਊਗਾ ਆ, ਕੱਲਾ ਜੰਗਲ ਆ।
ਬਾਈ, ਕਿੱਥੋਂ ਲੱਗੇ ਆਪਾਂ?
ਅੱਛਾ, ਇਹ ਜੰਗਲ ਸੁੱਖਾ ਕਹਿੰਦਾ ਵੀ 200-250 ਕਿੱਲਾ ਜੰਗਲ ਦਾ, ਤੇ ਹੁਣ ਐਦੂੰ ਗਾਹਾਂ ਪਤਾ ਨਹੀਂ ਬਈ।
ਉਹ ਫਿਰਦਾ, ਉਹ ਫਿਰਦਾ ਸੂਰ।
ਕਿੱਥੇ?
ਉਹ ਫਿਰਦਾ।
ਉਹ ਬਈ ਖੜ ਜਾ, ਮੈਨੂੰ ਦੇਖਣ ਦੇ। ਹਾਂ।
ਦੇਖ ਓਏ, ਉਹ ਗਲ ਵੀ ਪੈ ਸੂਰ ਹੈ ਨਹੀਂਗਾ।
ਉਹ ਜੰਗਲੀ ਸੂਰ। ਕਿੱਥੇ ਆ?
ਉਹ ਵੀ।
ਉਸਤਾਦ, ਜੰਗਲੀ ਸੂਰ, ਜੰਗਲੀ ਸੂਰ ਕਾਲੇ।
ਉਹ ਜਾਂਦਾ।
ਉਹ ਫਿਰਦਾ ਕਾਲਾ ਜੰਗਲੀ ਸੂਰ।
ਉਹ ਜਾਂਦਾ।
ਮੈਨੂੰ ਨਹੀਂ ਦੱਸਿਆ ਜੀ।
ਉਹ ਚੱਲਿਆ ਸਾਹਮਣੇ।
ਉਹ ਜਾਂਦਾ।
ਉਹ ਭੱਜਿਆ ਜਾਂਦਾ।
ਹਾਂ।
ਇੱਕ ਉਹ ਫਿਰਦਾ।
ਨਹੀਂ।
ਨਹੀਂ।
ਤੁਸੀਂ ਬਾਈ ਜੀ, ਇੱਥੇ ਹੋਰ।
ਵਾਕਿਆ ਬਾਈ। ਉਹ ਫਿਰਦਾ, ਉਹ ਫਿਰਦਾ, ਉਹ ਸਾਹਮਣੇ।
ਉਹ ਜਾਂਦਾ।
ਉਹ ਚੱਲਿਆ।
ਉਹ ਜਾਂਦਾ ਬਾਈ ਜੀ, ਇਹ ਗਲ ਪੈ ਜਾਂਦਾ ਬੰਦੇ ਦੇ।
ਓ ਯਾਰ, ਇਹ ਤਾਂ ਹੁਣ ਮੇਰੀ ਗੱਲ ਸੁਣ, ਡਰਦੇ ਪਏ।
ਯਾਰ ਬਾਈ ਨਾ, ਆਹ ਜੰਗਲ ਤਾਂ ਅਸੀਂ ਦੇਖ ਲਿਆ।
ਸੁਣੋ, ਡਰਦੇ।
ਇਹ ਜੰਗਲ ਦੇ ਵਿੱਚ ਸਾਰਾ ਹੋਰ ਤਾਂ ਕੋਈ ਬੂਟਾ ਹੈ ਨਹੀਂਗਾ। ਇਹਦੇ ਚ ਕੱਲੀਆਂ ਕਿੱਕਰਾਂ ਹੀ ਜ਼ਿਆਦਾ ਲੱਗੀਆਂ ਪਈਆਂ।
ਦਰਸ਼ਕ ਵੀਰੋ, ਇਹਦੇ ਵਿੱਚ ਇਹ ਚ ਬਈ ਬਿੱਛੂ ਹੈਗੇ ਆ ਜਿਹੜੇ ਬਲੈਕ, ਆੜੇ ਆੜੇ ਬਿੱਛੂ, ਬਲੈਕ ਬਿੱਛੂ ਆ।
ਇਹਦੇ ਚ ਸੁੱਖਾ ਕਹਿੰਦਾ ਵੀ ਜੰਗਲੀ ਸੂਰ।
ਤੇ ਮੇਰੇ ਵੀਰ ਨਾ ਜੋ ਪੈਰ ਪੂਰ ਤੇ ਨਾ ਲੜ ਜੇ, ਧਿਆਨ ਨਾਲ। ਬਲੈਕ ਬਿੱਛੂ ਇਹ ਚ ਬਈ, ਵੱਡੇ ਵੱਡੇ, ਫੁੱਲ ਵੱਡੇ।
ਸੂਰ ਤਾਂ ਹਾਂ, ਕਾਲਾ ਸੂਰ ਸੀ ਉਸਤਾਦ।
ਵਿੱਚ ਵਿੱਚ ਹੋਰ ਚੀਜ਼ਾਂ।
ਜਿਹੜੇ ਤੁਸੀਂ ਕੈਨੇਡਾ, ਅਮਰੀਕਾ ਚ ਪਾਉਣੇ ਆ ਨਾ ਚੀਜ਼ਾਂ, ਉਹ ਇੱਥੇ ਵੀ ਹੈਗੀਆਂ।
ਜਿੱਦਾਂ ਉਹ ਤਾਂ ਜੰਗਲੀ ਆ ਨਾ ਚੀਜ਼ਾਂ ਫਿਰ।
ਜੰਗਲੀ, ਇਹ ਵੀ ਜੰਗਲੀ ਏ।
ਤੁਹਾਨੂੰ ਇੱਕ ਚੀਜ਼ ਤਾਂ
ਨਹੀਂ, ਮੈਨੂੰ ਇਹ ਨਹੀਂ ਸਮਝ ਆਉਂਦੀ ਯਾਰ ਵੀ ਆਹ ਇਹਦੇ ਵਿੱਚ ਕੋਈ ਫਰੂਟ ਵਾਲਾ ਕੋਈ ਬੂਟਾ ਹੈ ਨਹੀਂ, ਜਿਉਂਦੇ ਕਿਵੇਂ ਆ ਇਹ ਜੰਗਲੀ
ਨਹੀਂ ਸੁਣ, ਬੇਰ ਹੋ ਗਏ।
ਯਾਰ, ਮੰਨ ਕੇ ਚੱਲ, ਏਦੂੰ ਗਾਂਹ ਵੀ ਹੋ ਸਕਦਾ, ਕੀ ਪਤਾ ਕੀ ਕੁਛ ਇਹਦੇ ਚ।
ਮਲੇ ਹੋ ਗਏ।
ਇਹਦੇ 'ਚ ਫਿਰ ਆਪਾਂ ਜਾ ਨਹੀਂ ਨਾ ਸਕਦੇ ਹਥਿਆਰ ਤੋਂ ਬਿਨਾਂ ਕੋਈ
ਜਾਨਵਰ ਆ ਨਾ, ਜਾਨਵਰ ਜਾਨਵਰਾਂ ਨੂੰ ਇੱਕ ਦੂਜੇ ਨੂੰ ਖਾ ਜਾਂਦੇ
ਤੂੰ ਮੰਨ ਕੇ
ਯਾਰ, ਹੁਣ ਆਪਾਂ ਅੰਦਰ ਗਾਹਾਂ ਜਾਂਦੇ,
ਉਹਨੇ ਗਲ ਪੈ ਜਾਣੇ ਆਪਣੇ।
ਯਾਰ, ਆਪਾਂ ਉਹੀ ਤਾਂ ਗੱਲ ਆ, ਕਿਸੇ ਦੀ ਜ਼ਿੰਮੇਵਾਰੀ ਤੋਂ ਬਿਨਾਂ ਕਿਵੇਂ?
ਉਹ ਖੋਪੜੀ ਪਈ ਓਏ ਸੂਰ ਦੀ।
ਉਹ ਵੇਖ, ਇੱਕ ਉਹ ਖੋਪੜੀ ਪਈ ਆ ਬਈ।
ਕੋਈ ਪਸ਼ੂ ਪਸ਼ੂ।
ਖੋਪੜੀ ਆ ਪਸ਼ੂ ਦੀ ਕਿਸੇ।
ਹਾਂ, ਇਹ ਖਾ ਜਾਂਦੇ ਜਿਵੇਂ ਕੱਟੀਆਂ ਪਸ਼ੂ ਆ ਗਏ ਜਾਂ ਆ ਗਏ, ਰੋਜ਼ ਉਹਨਾਂ ਨੂੰ ਖਾ ਜਾਂਦੇ ਆ। ਹੋਰ ਇਹਨਾਂ ਕੋਲ ਵਿਚਾਰਿਆਂ ਕੋਲ ਕਿਹੜਾ ਰਾਸ਼ਨ ਪਹੁੰਚਦਾ ਕਰਦਾ। ਰਾਜਾ ਤਾਂ ਮਰ ਗਿਆ। ਉਹ ਨਹੀਂ ਨਹੀਂ, ਰਾਜਾ ਤਾਂ ਮਰ ਗਿਆ।
ਹਾਂ ਬਾਈ, ਆਹ ਜੰਗਲ ਤਾਂ ਯਾਰ ਨਾ।
ਉਹਨਾਂ ਨੂੰ ਲੱਭ।
ਉਹ ਦੱਸ ਕੇ ਵੀ
ਇਹ ਤਾਂ ਬੰਦ ਕੀਤਾ। ਓਏ ਤੜਕੇ ਇੱਕ ਵੀਡੀਓ ਤਾਂ ਬਣਾ ਲਈਏ ਸਾਰਿਆਂ ਦੀ।
ਇੱਥੇ ਬਣਾ ਲਓ ਫਿਰ ਹਨਾ। ਤੇ ਬਈ ਆਹ ਤਾਂ ਨਾ ਨਜ਼ਾਰਾ ਅਸੀਂ ਕਦੇ ਵੇਖਿਆ ਹੀ ਨਹੀਂ ਸੀ ਤੇ ਹੁਣ ਵੀ ਸਾਡਾ ਜੀ ਕਰਦਾ ਸੀ ਕਿ ਆਹ ਨਜ਼ਾਰਾ ਵੇਖੀਏ, ਪਰ ਇਹ ਨਜ਼ਾਰਾ ਚਲੋ ਇੱਕ ਨਾ ਆਹ ਜਿਹੜੀ ਕੰਧ ਕੱਢੀ ਪਈ ਆ ਨਾ, ਇਹ ਕੰਧ ਅਸੀਂ ਟੱਪ ਤਾਂ ਜਾਈਏ, ਉਰਲੇ ਪਾਸੋਂ ਕੰਧ ਹੈਗੀ ਆ ਨੀਵੀਂ ਲੱਗਦੀ, ਪਰ ਜਿਹੜੇ ਜੰਗਲ ਦੇ ਪਰਲੇ ਪਾਸੋਂ ਕੰਧ ਵੇਹਣੇ ਆ ਤਾਂ ਉਧਰੋਂ ਹੈਗੀ ਆ ਡੂੰਘੀ।
ਉਹ ਜੰਗਲੀ ਕਾਟੋ ਫਿਰਦੀ।
ਡਾਕਟਰ ਕਹਿੰਦਾ ਜੰਗਲੀ ਕਾਟੋ ਫਿਰਦੀ ਇਹ। ਓਏ ਆਹ ਕੀ ਚੀਜ਼ ਆ ਡਾਕਟਰਾ?
ਇਹ ਉਸ ਵੇਲੇ ਦੇ ਭਰਾਵਾ, ਜਦੋਂ ਗੱਲ ਸੁਣ, ਉਦੋਂ ਸਮਾਂ ਸੀ ਨਾ, ਇੰਨੀਆਂ ਡੂੰਘੀਆਂ ਡਿੱਗੀਆਂ ਸੀ ਤੇ ਹੁਣ ਤਾਂ ਇਹ ਮਿੱਟੀਆਂ ਪੈ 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 ਉੱਚੀਆਂ ਹੋਈਆਂ।
ਤੈਨੂੰ ਪੁਰਾਣੇ ਪੱਖੇ।
ਆ ਬਹੁਤ ਵੱਡਾ ਉਹ ਖੂਹ ਆ, ਇਹਦੇ ਚ ਪਾਣੀ ਸਿੰਬਲੀ ਲੱਗੀ ਸੀ, ਐ ਘੁੰਮਦੀ ਹੁੰਦੀ ਸੀ ਪੱਖੇ।
ਓ ਯਾਰ, ਮੈਂ ਤਾਂ ਨਾ ਸੁੱਖਿਆ।
ਕੁਛ ਹੈ ਇੱਥੇ, ਸ਼ਕਤੀ ਹੈ।
ਸ਼ਕਤੀ ਹੈ, ਸ਼ਕਤੀ ਹੈ।
ਜੰਗਲੀ ਕਾਟੋ ਭੱਜ।
ਸ਼ਕਤੀ ਹੈ, ਯਹਾਂ ਪਰ ਸ਼ਕਤੀ ਹੈ। ਆ ਡਾਕਟਰ ਆ।
ਇੱਕ ਮੇਰੇ ਵੀਰੋ ਕਿਤੋਂ ਨਾ ਡੋਲੀ ਤੁਰ ਜੇ।
ਅੱਗੇ ਵੀ ਆਈ ਹੋਈ ਸੀ ਇੱਕ ਵਾਰੀ, ਪਤਾ?
ਹਾਂ, ਉਹਨਾਂ
ਨਹੀਂ, ਬਸ ਆਪਾਂ ਆਹ ਵੇਖਦੇ ਆ ਤੇ ਚੱਲਦੇ ਆ।
ਗਏ ਸੀ ਉਹਨਾਂ, ਫਿਰ ਤੈਨੂੰ ਪਤਾ ਹੀ।
ਚੱਲਦੇ ਆ ਫਿਰ ਆਪਾਂ ਇੱਥੋਂ। ਇੱਕ ਨਾ ਆਪਾਂ ਵੀਡੀਓ ਬਣਾ ਲਈਏ ਤਾਂ ਫਿਰ ਤੁਹਾਨੂੰ ਹੋਰ ਵੀ ਦਿਖਾਉਣੇ ਆ ਜੰਗਲ।
ਤੁਰ ਕੇ ਸਾਰੇ।
ਸੋ ਜੁੜੇ ਰਹੋ ਜੀ ਆਪਣੇ ਘੈਂਟ ਜਿਹੇ ਵਲੌਗ ਦੇ ਨਾਲ। ਜੇ ਤੁਹਾਨੂੰ ਵਲੌਗ ਚੰਗਾ ਲੱਗਦਾ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ, ਕਿਉਂਕਿ ਤੁਹਾਡੇ ਲਾਈਕ, ਸ਼ੇਅਰ ਤੇ ਕਮੈਂਟ ਦੇ ਨਾਲ ਸਾਨੂੰ ਹੌਸਲਾ ਹੁੰਦਾ। ਠੀਕ ਆ, ਕਮੈਂਟ ਕਰ ਦਿਆ ਕਰੋ ਨਾਈਸ, ਗੁੱਡ, ਬਾਕੀ ਜਿਵੇਂ ਤੁਹਾਨੂੰ ਚੰਗਾ ਲੱਗਦਾ। ਇਹ ਆਹ ਸੁੱਖਾ ਕਹਿੰਦਾ ਮੋਟਰਾਂ ਲੱਗੀਆਂ ਵੱਡੀਆਂ।